ਸਾਨੂੰ ਤਾਂ ਡੈਮਾਂ ਤੋਂ ਪਾਣੀ ਓਨਾ ਆ ਹੀ ਨਹੀਂ ਰਿਹਾ, ਸਾਡਾ ਪ੍ਰਬੰਧ ਹੀ ਨਹੀਂ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸੋ, BBMB ਜਿਹੜਾ 24 ਅਪ੍ਰੈਲ ਤੋਂ ਝਗੜਾ ਸ਼ੁਰੂ ਹੋਇਆ, ਉਹ 24 ਅਪ੍ਰੈਲ ਤੋਂ ਝਗੜਾ ਕੀ ਸ਼ੁਰੂ ਹੋਇਆ ਸੀ ਕਿ ਜੀ BBMB ਸਾਡੇ ਹਿੱਸੇ ਦਾ, ਜਿਹੜਾ ਸਾਡੇ ਹਿੱਸੇ ਦਾ ਪਾਣੀ ਉਹ ਖੋਹ ਕੇ ਹਰਿਆਣੇ ਨੂੰ ਦੇਣਾ ਚਾਹੁੰਦਾ ਹੈ। ਇਹਦਾ ਮਤਲਬ ਡੈਮ ਦੇ ਉੱਤੇ ਕੰਟਰੋਲ ਕਿਹਦਾ ਹੋਇਆ?
BBMB ਦਾ।
ਫਿਰ ਅਸੀਂ ਰੋਕਤਾ, ਸਾਡਾ CM ਲੈ ਕੇ ਚਲਾ ਗਿਆ, ਪੁਲਿਸ ਲੈ ਕੇ ਚਲਾ ਗਿਆ, ਉਹ ਕੋਰਟ ਚਲਾ ਗਿਆ। ਫਿਰ ਜ਼ਿੰਮੇਵਾਰੀ ਕਿਹਦੀ ਹੋਈ? ਅਸੀਂ ਹਾਈ ਕੋਰਟ 'ਚ ਰਿਵਿਊ ਪਾਇਆ, ਹਾਈ ਕੋਰਟ ਨੇ ਫਿਰ ਸਾਡਾ ਰਿਜੈਕਟ ਕਰਤਾ। ਅਸੀਂ ਸੁਪਰੀਮ ਕੋਰਟ 'ਚ ਗਏ, ਉਹਨੇ ਰਿਜੈਕਟ ਕਰਤਾ। ਫਿਰ ਡੈਮ ਭਰਨ ਦੀ ਜ਼ਿੰਮੇਵਾਰੀ ਕਿਹਦੀ ਹੋ ਗਈ?
BBMB ਦੀ।
ਤੇ ਫਿਰ BBMB ਕੌਣ ਹੈ? ਉਹ ਨੇ, ਦਿੱਲੀ ਵਾਲੇ ਨੇ। ਸੋ ਕੇਂਦਰ ਨੇ ਜਾਣ ਬੁੱਝ ਕੇ ਪੰਜਾਬ ਨੂੰ ਡੁਬੋਣ ਵਾਸਤੇ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਪੰਜਾਬ ਤੋਂ ਬਦਲਾ ਲੈਣ ਦਾ ਇਹ ਵੀ ਇੱਕ ਤਰੀਕਾ ਸੀ ਵੀ ਐਤਕੀਂ ਹੜ੍ਹ ਆਉਣਗੇ, ਚੱਲ ਇਹਨਾਂ ਦੇ ਚੱਕੋ ਫੱਟੇ। ਤੁਸੀਂ ਡੈਮ, ਤੁਹਾਨੂੰ ਪਤਾ ਹੈ ਵੀ ਪਾਣੀ ਐਤਕੀਂ ਜ਼ਿਆਦਾ ਆਉਣਾ ਹੈ, ਤੁਸੀਂ ਡੈਮ ਥੋੜ੍ਹਾ ਊਣਾ ਰੱਖੋ। ਕਿਉਂ ਨਹੀਂ ਰੱਖਿਆ? BBMB ਨੇ ਕਰਨਾ ਸੀ।
BBMB ਤੇ ਅਜੇ ਤੱਕ ਸਫਾਈ ਨਹੀਂ ਆਈ ਇਸ ਉੱਤੇ।
ਨਹੀਂ, ਉਹ ਦੇਗਾ ਵੀ ਨਹੀਂ, ਉਹ ਜਾਣ ਬੁੱਝ ਕੇ ਕਰਿਆ ਹੈ। ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਮੈਂ ਅੱਜ ਤੱਕ ਨਹੀਂ ਕਿਹਾ, ਪਹਿਲੀ ਵਾਰੀ ਤੁਹਾਨੂੰ ਕਹਿ ਰਿਹਾ, ਇਹ ਜਾਣ ਬੁੱਝ ਕੇ ਕਰਿਆ ਗਿਆ। BBMB ਨੂੰ ਕਬਜ਼ਾ ਦਿੱਤਾ ਗਿਆ, BBMB ਕਿਉਂਕਿ ਪੰਜਾਬ ਤੋਂ ਬਦਲਾ ਲੈਣਾ ਹੈ। ਜਦ ਇਹਨਾਂ ਨੇ ਡੈਮ ਸਾਰੇ ਕੰਟਰੋਲ ਲੈ ਲਏ, ਮਾਧੋਪੁਰ ਵਾਲਾ ਹੈੱਡ ਵਰਕਸ ਹੈ, ਇਹਨੂੰ ਕਿਉਂ ਨਹੀਂ ਠੀਕ ਕਰਿਆ? ਕੇਂਦਰ ਨੇ ਕਰਨਾ ਸੀ ਨਾ। ਇਹ ਵਿਪਿੰਗ ਬੁਆਏ ਸੀ, ਪੰਜਾਬ ਦੇ ਉੱਤੇ ਡਾਂਗ ਫੇਰਨ ਦਾ ਤਰੀਕਾ ਹੈ।